ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਪੰਜਾਬੀ ਭੈਣ ਭਰਾਵਾਂ ਦਾ N R I marriage bureau ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਵੀ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਜੀ, ਤਾਂ ਸਾਡੇ ਚੈਨਲ ਨੂੰ ਜਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਕੋਈ ਵੀ ਰਿਸ਼ਤੇ ਦੀ ਐਡ ਪਾਉਂਦੇ ਹਾਂ ਜੀ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਵਧੀਆ ਪਰਿਵਾਰ ਦੇ ਰਿਸ਼ਤੇ, ਜੋ ਕਿ ਰਿਸ਼ਤੇ ਹੈ ਜੀ ਅੱਜ ਦੇ ਆਪਣੇ ਦੋ, ਲੜਕਾ ਤੇ ਲੜਕੀ ਦਾ ਇਹ ਰਿਸ਼ਤਾ ਹੈ ਜੀ। ਹਾਂਜੀ, ਪਹਿਲਾ ਆਪਣਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ ਇਹਨਾਂ ਦਾ ਜਨਮ ਹੈ ਜੀ। ਕਾਸਟ ਮਲਹੋਤਰਾ, ਹਾਈਟ ਪੰਜ ਫੁੱਟ ਦੋ ਇੰਚ ਹੈ, ਪੜ੍ਹਾਈ ਬੀਏ ਕਰੀ ਹੋਈ ਹੈ। ਜੋਬ ਲੜਕੀ ਇਸ ਟਾਈਮ ਪ੍ਰਾਈਵੇਟ ਟੀਚਰ ਲੱਗੇ ਹੋਏ ਨੇ ਜੀ। ਡਿਵੋਰਸ ਇਹਨਾਂ ਦਾ ਹੋਇਆ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ ਹੈ ਜੀ। ਵਰਕ ਇਹਨਾਂ ਦਾ ਪ੍ਰਾਈਵੇਟ ਸੈਕਟਰ ਹੈ। ਏਰੀਆ ਇਹਨਾਂ ਦਾ ਜੀ ਹਰਿਆਣਾ ਸਰਸਾ ਹੈ ਜੀ। ਹਾਂਜੀ, ਇਹਨਾਂ ਨੂੰ ਲੜਕੇ ਦੀ ਲੋੜ ਹੈ, ਜੋ ਕਿ ਲੜਕਾ ਵਧੀਆ ਪੜ੍ਹਿਆ ਲਿਖਿਆ ਤੇ ਸੋਹਣਾ ਸੁਨੱਖਾ ਹੋਣਾ ਚਾਹੀਦਾ ਹੈ ਜੀ। ਅਗਲਾ ਆਪਣਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ ਛਿਆਸਠ, ਨਾਮ ਕੁਮਾਰ ਹੈ ਜੀ, ਉਮਰ ਇਕੱਤੀ ਸਾਲ ਹੈ, ਕਾਸਟ ਘੁਮਿਆਰ, ਗੋਤ ਹਿੜਕੀ ਹਾਰ ਹੈ। ਕੱਦ ਲੜਕੇ ਦਾ ਪੰਜ ਫੁੱਟ ਸੱਤ ਇੰਚ ਹੈ, ਪੜ੍ਹਾਈ ਪਲੱਸ ਟੂ ਕਰੀ ਹੋਈ ਹੈ। ਰਿਹਾਇਸ਼ ਲੜਕੇ ਦੀ ਮੰਡੀਲਾ ਦੇ ਵਿੱਚ ਪੀਆਰ ਹੈ ਜੀ। ਫੈਮਿਲੀ ਮੈਂਬਰਸ ਦੇ ਵਿੱਚ ਤਿੰਨ ਭਰਾ ਨੇ ਤੇ ਮਾਤਾ ਪਿਤਾ ਜਰਮਨੀ ਪਾਸਪੋਰਟ ਹੋਲਡਰ ਨੇ ਜੀ। ਜ਼ਿਲ੍ਹਾ ਇਹਨਾਂ ਦਾ ਫਗਵਾੜਾ ਹੈ ਜੀ। ਹਾਂਜੀ, ਇਹਨਾਂ ਨੂੰ ਲੜਕੀ ਚਾਹੀਏ ਚਾਹੀਦੀ ਹੈ ਜੀ ਵਧੀਆ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ ਜੀ ਤੇ ਵਧੀਆ ਪਰਿਵਾਰ ਹੋਣਾ ਚਾਹੀਦਾ ਹੈ ਜੀ। ਹਾਂਜੀ, ਇਹ ਹੈ ਜੀ ਅੱਜ ਦੇ ਆਪਣੇ ਰਿਸ਼ਤੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਏ ਹੋਣਗੇ ਜੀ। ਹਾਂਜੀ, ਆਪਣੇ ਚੈਨਲ ਤੇ ਜੀ ਰਿਸ਼ਤਿਆਂ ਦੀ ਐਡ ਵੀ ਲਗਾਈ ਜਾਂਦੀ ਹੈ। ਕਿਸੇ ਨੇ ਵੀ ਲੜਕੇ ਜਾਂ ਲੜਕੀ ਦੀ ਆਪਣੇ ਦੀ ਦੀ ਐਡ ਲਗਵਾਉਣੀ ਹੈ ਜੀ, ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਕਿ ਸਾਡੀ ਅੱਜ ਦੀ ਇਹ ਰਿਸ਼ਤਿਆਂ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜਲਦੀ ਹੀ ਮਿਲਦੇ ਹਾਂ ਜੀ ਨਵੀਂ ਰਿਸ਼ਤਿਆਂ ਦੀ ਵੀਡੀਓ ਦੇ ਨਾਲ। ਧੰਨਵਾਦ ਜੀ।